ਦੋ ਹਜ਼ਾਰ ਅੱਠ ਨੌਂ ਦੇ ਵਿੱਚ ਖਰਾਜੀ ਦਾ ਮੈਚ ਸੀ ਬਾਲਿਆਂ ਲਈ, ਪੰਦਰਾਂ ਪੰਜ ਪੰਦਰਾਂ ਦਾ ਟਾਈਮ ਹੁੰਦਾ ਸੀ ਉਦੋਂ।
ਹੂੰ
ਅੱਜ ਕੱਲ ਦਾ ਕੀ ਹੈ, ਸਾਢੇ ਬਾਰਾਂ ਰੇਡਾਂ ਦੇ ਦਿਓ ਜੀ, ਬਾਰਾਂ ਪੁਆਇੰਟ ਜਿਹਦੇ ਹੋ ਗਏ ਉਹਨੂੰ ਜੇਤੂ ਕਰਾਰ ਦੇ ਦਿਓ,
ਹੂੰ ਹੂੰ ਹੂੰ
ਜੇਤੂ ਕਰਾਰ ਦੇ ਦੋ।
ਠੀਕ ਹੈ। ਅੱਗੇ ਖੁੱਲਾ ਟਾਈਮ ਸੀ,
ਛੇ ਛੇ
ਹੂੰ
ਲਾਸਟ ਰੇਡ ਤੇ ਬੋਲਿਆ ਜਾਂਦਾ ਸੀ ਕਿ ਇੱਕ ਰੇਡ ਰਹਿ ਗਈ ਜੀ।
ਹੂੰ
ਤੇ ਖਰਾਜੀ ਦੀ ਕਹਿੰਦੇ ਵੀ ਇਹ ਪਾਣੀ ਦੀ ਮੂੰਹ ਭਰ ਲੈਂਦਾ ਜੀ,
ਹੂੰ
ਫੁਕਾਰਾ ਜਿਹਾ ਮਾਰਦਾ, ਫੁਹਾਰਾ ਮਾਰਦਾ,
ਕਹਿੰਦੇ ਉਹ ਫੁਕਾਰਾ ਮਾਰਦਾ ਵੀ
ਹੂੰ
ਫੁਹਾਰਾ।
ਸਟਾਪਰ ਹੱਥ ਛੱਡ ਜਾਂਦਾ।
ਹੂੰ
ਛੇਵੀਂ ਇਹਦਾ ਇਹਦਾ ਪਾਣੀ ਬੰਦ ਕਰਦਾ, ਛੇਵੀਂ ਰੇਡ ਤੇ ਇਹਨੇ ਕਿਹਾ, ਕਹਿੰਦਾ ਜੱਟ ਹਰਦਾ ਨਹੀਂ, ਕਹਿੰਦਾ ਪਾਣੀ ਦਾ ਪਿਆ ਦੋ।
ਅੱਛਾ।
ਪਰ ਇਹ ਇਹ- ਔਰ ਇਹ ਸ਼ਖਸ ਇਹ ਹੈ ਜੀ, ਇਹ ਬੰਦੇ ਨੇ ਉਦੋਂ ਬਾਅਦ ਟੂਰਨਾਮੈਂਟ ਦੇਖਣਾ ਬੰਦ ਕਰਤਾ, ਕਹਿੰਦਾ ਖਰਾਜੀ ਬਿਨਾਂ ਪਾਣੀ ਤੋਂ ਜਿੱਤ ਗਿਆ, ਕਹਿੰਦਾ ਅਸੀਂ ਰੇਡਰ
ਹੂੰ
ਆਪਾਂ ਗਰਾਊਂਡ 'ਚ, ਆਪਾਂ ਸਾਡੇ ਪਿੰਡ ਦੇ ਗਰਾਊਂਡ 'ਚ ਮੈਂ ਗਿਆ ਨਹੀਂ ਦੇਖਣ ਤੋਂ ਬਾਅਦ ਬਈ।
ਨੂੰ ਪਾਣੀ ਕਿਉਂ ਨਹੀਂ ਪਿਆਇਆ। ਔਰ ਮੈਨੂੰ ਯਾਦ ਹੈ,
ਅੱਛਾ ਯਾਰ, ਤੁਸੀਂ ਖਰਾਜੀ ਦੇ ਫੈਨ ਸੀ?
ਹਾਂਜੀ,
ਫੈਨ ਸੀ ਬਾਈ ਪੂਰਾ ਫੁੱਲ।
ਠੀਕ।
ਔਰ ਮੈਂ ਇਹਨਾਂ ਦੇ ਪਿੰਡ ਵੀ ਜਾਂਦਾ ਹੁੰਦਾ, ਮੈਂ ਧੌਲੇ ਲੱਗਿਆ ਹੋਇਆ ਸੀਗਾ।
ਹੂੰ
ਤੇ ਇੱਕ ਵਾਰੀ ਨਾ ਇੱਥੇ ਪਿੱਥੋਂ ਅਹ, ਰਾਮਪੁਰੇ ਮੈਚ ਸੀਗਾ, ਰਾਮਪੁਰੇ ਨੇ ਇਹ ਲੋਟ ਤੇ ਬਾਈ ਪਾਈ, ਟਾਈਆਂ ਪਾਈਆਂ ਜੀ, ਸੈਦੋਂ ਕਹਿੰਦਾ ਮੈਚ ਇਹਨਾਂ ਨਾਲ ਪੜਾਤਾ।
ਹੂੰ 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 ਹੂੰ
ਔਰ ਦਰਸ਼ਕਾਂ ਨੂੰ ਪਹਿਲਾਂ ਦੱਸਿਆ ਕੁੜਮ ਕਬੀਲਾ ਇਕੱਠਾ ਕਰਤਾ, ਇਕੱਠਾ ਕੀਤਾ।
ਹੂੰ
ਉਦੋਂ ਬੜੀ ਮੁਸ਼ਕਲ ਨਾਲ ਵੀਡੀਓ ਚੱਲਦੀਆਂ ਹੁੰਦੀਆਂ ਸੀਗੀਆਂ, ਪਰ ਫਿਰ ਵੀ ਮੈਚ ਇਹੋ ਜਿਹਾ ਕੱਢ ਕੇ ਲੈ ਕੇ ਗਿਆ ਬਲਜੀਤ ਵਰਗਿਆਂ ਤੋਂ, ਇਹ ਛੱਡ ਗੱਲਾਂ ਦੇ।
ਹੂੰ ਠੀਕ ਹੈ।
ਦੋ ਹਜ਼ਾਰ ਨੌਂ ਚ ਮੈਂ ਚਲੋ ਅੰਪਾਇਰ ਕਰਨ ਮਾੜਾ ਮੋਟਾ ਬੋਲਿਆ, ਪਰ ਇਹ ਕਾਲੇ ਨੇ, ਇਹ ਇਹ ਮੇਰੇ ਭਾਈ ਨੇ, ਇਹਨੇ ਮੈਚਾਂ ਦੀ ਇੰਨੀ ਕਮੈਂਟਰੀ ਕੀਤੀ ਹੈ ਵੀ
ਹੂੰ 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 ਹੂੰ
ਬਾਈ ਮੈਂ ਬਾਰਾਂ ਸਾਲ ਕਮੈਂਟਰੀ ਕਰੀ ਆ,
ਛੱਡ ਗੱਲਾਂ। ਹਾਂ
ਹੂੰ
ਜਿੱਥੇ ਪਿੱਥੋਂ ਦੀ ਟੀਮ ਐਂਟਰ ਨਹੀਂ ਹੁੰਦੀ ਸੀ ਯਾਰ, ਲੋਕ ਐ ਕਹਿੰਦੇ ਸੀ ਆਹ ਟੂਰਨਾਮੈਂਟ ਆ ਕੋਈ।
ਹੂੰ ਅੱਛਾ ਯਾਰ।
ਹਾਂਜੀ
ਜਿੱਥੇ ਖਰਾਜੀ ਨਹੀਂ ਆਉਂਦਾ ਸੀ, ਲੋਕ ਐ ਕਹਿੰਦੇ ਟੂਰਨਾਮੈਂਟ ਹੈ ਬਾਈ, ਅਸੀਂ ਦੇਖਦੇ ਨਹੀਂ ਯਾਰ।
ਹਾਂ। ਅੱਛਾ। ਹਾਂ।
ਮੈਂ ਕਹਿੰਦਾ ਆਪਣਾ ਆਪ ਨੂੰ ਮਾਈਕ ਤੇ ਬੋਲਣ ਦਾ ਸਵਾਦ ਨਹੀਂ ਆਉਂਦਾ ਸੀ
ਹਾਂ।
ਹੂੰ
ਵੀ ਜਿੱਥੇ ਪਿੱਥੋਂ ਦੀ ਟੀਮ ਐਂਟਰ ਨਾ ਹੋਈ ਆ।
ਔਰ ਦੋ ਹਜ਼ਾਰ ਨੌਂ ਦੇ ਵਿੱਚ ਬਾਈ ਮੇਰੀ ਐਂਟਰੀ ਟੀਮਾਂ ਐਂਟਰੀ ਤੇ ਡਿਊਟੀ ਸੀਗੀ, ਛੈਣੇ ਦੀ ਟੀਮ ਐਂਟਰ ਹੋ ਗਈ,
ਹੂੰ ਹੂੰ
ਇਹ ਬਾਲੀ ਇਹ
ਠੀਕ ਹੈ, ਤਰਖਾ ਬੰਦ ਰੋਡ ਦੀ ਟੀਮ ਐਂਟਰ ਹੋ ਗਈ, ਸਾਰੇ ਆ ਗਏ।
ਹੂੰ
ਇਹਨੂੰ ਮੈਂ ਆਖਿਆ, ਇਹਨੂੰ ਮੈਂ ਕਿਹਾ ਵੀ ਐਂਟਰੀ ਫੀਸ ਦੇ ਦਿਓ ਬਾਈ, ਕਹਿੰਦਾ ਨਾਮ ਚੋਂ ਕੱਟ ਲਈ।
ਹੂੰ ਅੱਛਾ।
ਇੰਨਾ ਪ੍ਰਾਈਸ ਸੀ, ਇੰਨਾ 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 ਕਮਾਨ ਸੀ,
ਹਾਂ, ਇੰਨਾ ਇਹਨੂੰ ਮਨੋਬਲ ਸੀਗਾ ਤਕੜਾ ਮਾਨ ਸੀ।
ਬਾਈ ਯਾਰ
ਮੰਡ ਸੀ ਵੀ ਕਹਿੰਦਾ ਪ੍ਰਾਈਸ ਚੋਂ
ਹਾਂ
ਜੀ ਹਾਂ, ਨਾਮ ਮੈਂ ਨਾ ਲੱਖਾ ਸੀ, ਲੱਖਾ
ਕੱਟ ਲਿਓ ਯਾਰ, ਕੋਈ ਦਿੱਕਤ ਨਹੀਂ, ਕਹਿੰਦਾ ਵੱਧ ਕੱਟ ਲਿਓ।
ਹਾਂ ਹਾਂ ਹਾਂ
ਲੱਖਾ ਸੀ ਨਾ ਜਿਹੜਾ ਗੁਰੂ ਸੀ ਜਿਹੜਾ, ਹਾਂ, ਉਹ ਗੁੰਨਿਆ ਹੋਇਆ ਭੱਜਦਾ ਸੀ, ਇਹਨੂੰ ਫੜ ਲੈਂਦੇ, ਕੈਂਚੀ ਪਾ ਜਾਂਦੇ, ਚੀਕਾਂ ਪੈ ਮਾਰਦੇ ਲੋਕ ਵੀ ਜੱਫਾ ਪੈ ਗਿਆ, ਤੇ ਉਦੋਂ ਭੱਜਦਾ ਸੀ ਜੱਟ ਇਹ।
ਹੂੰ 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 ਅੱਛਾ।
ਔਰ ਕਮੇਟੀਆਂ ਨੂੰ ਦਰਸ਼ਕਾਂ ਦੀ ਹਦਾਇਤ ਹੁੰਦੀ ਸੀ ਇੱਕ ਕਿ ਜਦੋਂ ਪਿੱਥੋਂ ਦਾ ਮੈਚ ਚੱਲਣਾ ਹੈ,
ਉਹ ਟਾਈਮ ਸੀ। ਟਾਈਮ ਸੀ, ਟਾਈਮ ਉਦੋਂ।
ਹੂੰ
ਸਾਨੂੰ ਘੱਟੋ ਘੱਟ ਪੰਦਰਾਂ ਮਿੰਟ ਪਹਿਲਾਂ ਅਨਾਉਂਸ ਕਰਦੇ ਸੀ ਕਿਸੇ ਲੰਗਰ ਜਾਂ ਵਾਸ਼ਰੂਮ ਪਾ ਪਾਣੀ ਪੀਣ ਗਏ ਹੋਗੇ, ਪਿੱਥੋਂ ਦਾ ਮੈਚ ਲਈ ਲੋਕ ਇੱਕ ਦੂਜੇ ਤੋਂ ਚੜ ਜਾਂਦੇ ਸੀ।
ਠੀਕ ਹੈ।
ਹਨ ਵੀ ਪਿੱਥੋਂ ਦਾ ਮੈਚ ਨਹੀਂ ਮਿਸ ਕਰਨਾ, ਕੁਛ ਮਰਜ਼ੀ ਹੋ ਜੇ।
ਓ-
ਆਹ ਇਹਦੀ ਬਾਈ ਦੀ ਆਹੀ ਕਮਾਈ ਹੈ ਜੀ, ਠੀਕ ਹੈ।
ਹੂੰ ਠੀਕ ਹੈ ਜੀ।
ਪਰ ਖੇਡ ਜਿੰਨਾ ਚਿਰ ਖੇਡੀ ਹੈ ਇਮਾਨਦਾਰੀ ਦੀ ਖੇਡੀ ਹੈ ਜੀ, ਬਿਨਾਂ ਨਸ਼ੇ ਪੱਤੇ ਤੋਂ ਜੀ।
ਹੂੰ ਬਿਨਾਂ ਨਸ਼ੇ ਪੱਤੇ ਤੋਂ।
ਜਿਵੇਂ ਬਾਈ ਨੇ ਕਿਹਾ ਪਰ ਪਰ ਪੰਦਰਾਂ ਪੰਜ ਪੰਦਰਾਂ ਵੀਹ ਦੋ ਵੀਹ ਟਾਈਮ ਵੀ ਬਹੁਤ ਹੁੰਦਾ ਬਾਈ ਜੀ, ਜਿੱਥੇ ਕਿ ਲਾਸਟ ਰੇਡ ਵੀ ਦੱਸਣੀ ਹੋਵੇ ਇੱਕ ਰੇਡ ਰਹਿ ਗਈ।
ਠੀਕ। ਹੂੰ ਹੂੰ ਠੀਕ ਹੈ, ਧੰਨਵਾਦ ਜੀ।
ਤੇ ਠੀਕ ਹੈ ਬਾਈ।